ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਆ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ ਠੀਕ ਠਾਕ। ਲਓ ਜੀ, ਇੱਥੇ ਹੈਗਾ ਸਵੇਰੇ ਸਵੇਰ ਦਾ ਟਾਈਮ, ਬੱਚੇ ਆਪਾਂ ਸਕੂਲ ਭੇਜਤੇ, ਬੱਚੇ ਚਲ ਗਏ ਆ ਸਕੂਲ। ਤੇ ਉਸ ਤੋਂ ਬਾਅਦ ਬੱਚਿਆਂ ਦੀ ਜਾਣ ਮਗਰੋਂ ਮੈਂ ਮਤਲਬ ਵਿਹੜੇ 'ਚ ਡਈ ਹਾਂ ਝਾੜੂ ਲਾਉਣ। ਮੈਂ ਮੁੜ ਕੇ ਧੁੱਪ ਨਾਲ ਨਾ ਘੱਟਾ ਜਿਹਾ ਬਹੁਤ ਉੱਡਦਾ ਵਾ, ਤੇ ਫਿਰ ਮੈਂ ਅੰਦਰਾਂ ਦਾ ਬਾਅਦ 'ਚੋਂ ਕਰ ਦੂੰਗੀ। ਤੇ ਇੱਥੇ ਮਨਮੀਤ ਦੇ ਪਾਪਾ ਜੇ ਘਰੇ, ਉਹਨਾਂ ਨਹਾ ਨੂਹ ਲਿਆ ਸੀਗਾ। ਤੇ ਬਸ ਮੈਂ ਕਿਹਾ ਮੈਂ ਪਹਿਲਾਂ ਵਿਹੜੇ 'ਚ ਝਾੜੂ ਲਾ ਲਾਂ ਤੇ ਅੰਦਰਾਂ ਦਾ ਮੈਂ ਬਾਅਦ 'ਚ ਕਰਦੀ। ਇੱਥੇ ਨਾ ਇਹ ਵਿਹੜੇ 'ਚ, ਇਹ ਨਾ 2 ਕੁ ਮਹੀਨੇ ਪਹਿਲਾਂ ਦੀ ਵੀਡੀਓ ਆ, ਪੁਰਾਣੀ ਆ, ਕਿਉਂਕਿ ਮੇਰੇ ਤੋਂ ਅਪਲੋਡ ਹੀ ਨਹੀਂ ਕੀਤੀ ਗਈ, ਐਡਿਟ ਨਹੀਂ ਕੀਤੀ ਗਈ, ਟਾਈਮ ਟੂਮ ਨਹੀਂ ਬਸ ਲੱਗਾ ਇਸ ਤਰ੍ਹਾਂ। ਅਤੇ ਉਦੋਂ ਬੜਾ ਘੱਟਾ ਆਉਂਦਾ ਸੀ ਵਿਹੜੇ ਦੇ ਵਿੱਚ, ਵਿਹੜੇ 'ਚ ਮਤਲਬ ਸੜਕ ਤੋਂ ਬਹੁਤ ਘੱਟਾ ਉੱਡਦਾ ਸੀਗਾ, ਬਹੁਤ ਖਲਾਰਾ ਸੀ ਸੜਕ 'ਤੇ, ਅਤੇ ਉਹ ਸਾਰਾ ਮਿੱਟੀ ਮੁੱਟੀ ਘੱਟਾ ਜਿਹੜਾ ਆਪਣੇ ਘਰ ਆ ਜਾਂਦਾ ਸੀ। ਅਤੇ ਇਸ ਕਰਕੇ ਮੈਂ ਘੱਟੇ ਤੋਂ ਡਰਦੀ ਨਹੀਂ, ਮੈਂ ਕਿਹਾ ਪਹਿਲਾਂ ਅੰਦਰਾਂ ਦੇ ਬਾਹਰੋਂ ਕਰ ਲਾਂ, ਫਿਰ ਮੈਂ ਅੰਦਰਾਂ 'ਚ ਬਾਅਦ 'ਚ ਕਰਦੀ ਹਾਂ। ਅਤੇ ਅੰਦਰਾਂ ਦਾ ਮੈਂ ਤਾਂ ਬਾਅਦ 'ਚ ਕਰੂੰਗੀ, ਪਹਿਲਾਂ ਵਿਹੜਾ ਵੂਹੜਾ ਹੂੰਝ ਲਾਂ। ਅਤੇ ਬਸ ਇਸ ਤਰ੍ਹਾਂ ਟਾਈਮ ਜਿਹਾ ਨਹੀਂ ਲੱਗਾ ਵੀਡੀਓ ਪਾਉਣ ਦਾ। ਹੁਣ ਰੈਗੂਲਰ ਸ਼ਾਇਦ ਵੀਡੀਓ ਆਉਣ, ਬਾਬਾ ਜੀ ਕਰਨਗੇ ਵੀਡੀਓ ਰੈਗੂਲਰ ਹੀ ਆਉਣ। ਅਤੇ ਮਿਲਦੇ ਹਾਂ, ਮੈਂ ਇੱਥੇ ਥਾਂ ਥੂੰ ਹੂੰਝ ਲਾਂ, ਫਿਰ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਅਤੇ ਕੂੜਾ ਸਾਰਾ ਚੁੱਕ ਕੇ ਨਾ ਸਵਾਹ ਸਵੂਹ ਅਤੇ ਮੈਂ ਸੁੱਟ ਆਵਾਂ ਬਾਹਰ। ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਨੈਕਸਟ ਕਲਿੱਪ। ਲਓ ਜੀ, ਇੱਥੇ ਹੋ ਗਿਆ ਵਾ 2:30 3 ਦਾ ਟਾਈਮ, ਅਤੇ ਇੱਥੇ ਬਸ ਰਾਤੀ ਲੈ ਕੇ ਆਏ ਮਨਮੀਤ ਦੇ ਪਾਪਾ ਸ਼ਲਗਮ, ਅਤੇ ਬਸ ਮੈਂ ਸ਼ਲਗਮ ਲੱਗੀ ਦੀ ਕੱਟਣ। ਦੁਪਹਿਰੇ ਪ੍ਰਾਹੁਣੇ ਆਏ ਸੀ ਅਤੇ ਪ੍ਰਾਹੁਣੇ ਹੋ ਕੇ ਚਲ ਗਏ ਆ, ਘੜੀ ਕੁ ਬੈਠੇ, ਮਸਾਂ ਹੀ ਘੰਟਾ ਕੁ ਬੈਠੇ ਹੁਣ, ਚਾਹ ਪਾਣੀ ਪੀਤਾ ਅਤੇ ਚਲ ਗਏ ਫਿਰ ਉਹ ਛੇਤੀ। ਅਤੇ ਉਸ ਤੋਂ ਬਾਅਦ ਮੈਂ ਲੱਗ ਪਈ ਸ਼ਲਗਮ ਚੀਰਨ, ਮੈਂ ਧੁੱਪੇ ਚੀਰ ਕੇ ਨਾ ਇੱਥੇ। ਅਤੇ ਦਿਨਾਂ ਦਾ ਬੜਾ ਫਰਕ ਸੀਗਾ ਉਹ ਹੈ ਨਾ, ਬਹੁਤ ਛੋਟੇ ਸੀ, ਝੱਟ ਕੰਮ ਕਰੀਦਾ ਅਤੇ ਬੜੀ ਛੇਤੀ ਦਿਨ ਛਿਪ ਜਾਂਦਾ ਸੀ। ਅਤੇ ਇੱਥੇ ਬਸ ਮੈਂ ਸ਼ਲਗਮ ਲੱਗੀ ਸੀ ਕੱਟਣ, ਕੱਟ ਕੁੱਟ ਕੇ ਅਤੇ ਉਨੀ ਦੇਰ ਨੂੰ ਮੈਂ ਕਿਹਾ ਚੱਲ ਕਿ ਬੱਚਿਆਂ ਦੇ ਆਉਣ ਤੋਂ ਚੁੱਲ੍ਹੇ 'ਤੇ ਰੱਖ ਦੇਣੀ ਆ, ਬਣ ਜਾਣਗੇ। ਮੇਥੀ ਮੁਥੀ ਸਾਰਾ ਕੁਛ ਹੀ ਰਾਤੀ ਲੈ ਕੇ ਆਏ ਸੀ, ਰਈਆਂ ਹੀ ਧਨੀਆ ਮੇਥੀ ਸਾਰਾ ਕੁਛ, ਅਤੇ ਆਪਾਂ ਨਾਲ ਨਾਲ ਕੱਟ ਕੇ ਉਹ ਵੀ ਪਾ ਦਾਂਗੇ ਵਿੱਚ। ਅਤੇ ਇੱਧਰ ਆਂਟੀ ਹੋਣੀ ਬੈਠੀਆਂ ਵਾ, ਆਂਟੀ ਡਏ ਆ ਸ਼ਾਇਦ ਤਰਪਾਈ ਕਰਨ ਪੈਂਟ ਨੂੰ ਸ਼ਾਇਦ ਤਰਪਾਈ ਕਰਨ ਡਏ ਆ। ਰੀਲ ਲੈਣ ਆਏ ਮੇਰੇ ਕੋਲੋਂ, ਕਹਿੰਦੇ ਕਿ ਰੀਲ ਦੇ ਦੇ, ਕਿ ਸੂਟ ਨਾਲ ਦੀ ਉਹ ਅੰਕਲ ਦੀ ਪੈਂਟ ਸੀ ਅਤੇ ਉਹਨੂੰ ਤਰਪਾਈ ਕਰਨੀ ਸੀ ਕੁਛ। ਅਤੇ ਮੈਂ ਕਿਹਾ ਲੈ ਲਓ, ਮੈਂ ਲਾਗੇ ਡੱਬਾ ਰੱਖਿਆ, ਲਾਗੇ ਆਂਟੀ ਆਏ, ਫਿਰ ਚਾਹ ਪਿਆਈ ਆਂਟੀ ਨੂੰ, ਅਸੀਂ ਤਾਂ ਪੀ ਲਈ ਸੀ ਪ੍ਰਾਹੁਣਿਆਂ ਦੇ ਨਾਲ। ਪ੍ਰਾਹੁਣੇ ਜਾਣ ਤੋਂ ਬਾਅਦ ਛੇਤੀ ਆਂਟੀ ਆ ਗਏ ਸੀਗੇ, ਅਤੇ ਫਿਰ ਆਂਟੀ ਨੂੰ ਆਪਾਂ ਫਿਰ ਚਾਹ ਬਣਾ ਕੇ ਦਿੱਤੀ। ਅਤੇ ਬਸ ਇੱਥੇ ਮੈਂ ਸ਼ਲਗਮ ਚੀਰਦੀ ਪਈ, ਨਾਲ ਨਾਲ ਗੱਲਾਂ ਬਾਤਾਂ ਹੁੰਦੀਆਂ ਪਈਆਂ ਸੀ ਸਾਰਿਆਂ ਜਾਣਿਆਂ ਦੀਆਂ, ਕਾਫੀ ਅਸੀਂ ਗੱਲਾਂ ਕੀਤੀਆਂ। ਅਤੇ ਆਪਾਂ ਸ਼ਲਗਮ ਚੀਰ ਕੇ, ਲਓ ਜੀ, ਇੱਥੇ ਆਪਾਂ ਬਸ ਗੱਲਾਂ ਬਾਤਾਂ ਕਰਦੇ ਕਰਦੇ ਸਾਰੇ ਹੈ ਨਾ ਸ਼ਲਗਮ ਚੀਰ ਲਏ। ਅਤੇ ਮੈਂ ਆਂਟੀ ਨੂੰ ਕਹਿੰਦੀ, ਆਂਟੀ ਖਾ ਲਓ, ਖਾ ਕੇ ਵੇਖੋ, ਬੜਾ ਮਿੱਠੇ ਆ ਸ਼ਲਗਮ, ਬਹੁਤ ਜ਼ਿਆਦਾ ਮਿੱਠੇ ਸੀਗੇ, ਹੈਗੇ ਵੀ ਕੂਲੇ ਕੂਲੇ ਸੀ, ਨਵੇਂ ਨਵੇਂ ਆਏ ਸੀ ਉਦੋਂ। ਮਤਲਬ ਜਦੋਂ ਦੀ ਗੱਲ 2 ਕੁ ਮਹੀਨੇ ਪਹਿਲਾਂ ਦੀ, 2-2.5 ਮਹੀਨੇ ਹੋ ਗਏ ਵੀਡੀਓ ਨੂੰ, ਉਦੋਂ ਦੀ ਵੀਡੀਓ। ਤੇ ਪਲੀਜ਼ ਵੀਡੀਓ ਨੂੰ ਨਾ ਫੁੱਲ ਵਾਚ ਕਰਿਆ ਕਰੋ, ਬਹੁਤ ਚੈਨਲ ਮਤਲਬ ਪਿੱਛੇ ਪੈ ਗਿਆ ਵਾ ਨਾ ਵੀਡੀਓ ਪਾਉਣ ਕਰਕੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਆ ਨਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ।
ਤੇ ਅੱਗੇ ਅੱਗੇ ਵੀਡੀਓ ਨੂੰ ਫੁੱਲ ਵੇਖਿਓ, ਤੁਹਾਨੂੰ ਵੀਡੀਓ ਦੇ ਵਿੱਚ ਸਰਪ੍ਰਾਈਜ਼ ਮਿਲੂਗਾ। ਸਾਨੂੰ ਨਹੀਂ ਪਤਾ, ਸਾਨੂੰ ਮਤਲਬ ਉਸ ਤਰ੍ਹਾਂ ਪਤਾ ਤਾਂ ਹੈਗਾ ਕਿੰਨੇ ਦਿਨਾਂ ਕੋਲ ਸਮਾਨ ਆਉਣਾ ਆਉਣਾ, ਬਟ ਪਤਾ ਨਹੀਂ ਕਿ ਕਦੋਂ ਆਉਣਾ ਵਾ। ਤੇ ਪਰ ਬਸ ਇੱਥੇ ਨਾ ਗੱਲਾਂ ਬਾਤਾਂ ਕਰਦੇ ਆਪਣੇ ਸ਼ਲਗਮ ਚੀਰੇ ਗਏ ਤੇ ਨਾਲ ਹੀ ਮੈਂ ਚੁੱਲ੍ਹੇ 'ਤੇ ਅੱਗ ਬਾਲ ਕੇ ਰੱਖ ਦੂੰਗੀ। ਤੇ ਇੱਧਰ ਆਂਟੀ ਦੀ ਹੋਣ ਡਈ ਹੈ ਤਰਪਾਈ, ਆਂਟੀ ਤਰਪਾਈ ਵੀ ਕਰਨ ਦਾ ਆ ਜੀ। ਲਓ ਜੀ, ਇੱਥੇ ਆਪਾਂ ਅੱਗ ਬਾਲਤੀ ਆ ਤੇ ਚੁੱਲ੍ਹੇ ਨੂੰ, ਉਹ ਸੌਰੀ, ਅੱਗ ਬਾਲ ਕੇ ਤੇ ਮਿੱਟੀ ਲਾ ਕੇ ਨਾ ਪਤੀਲੇ ਨੂੰ ਪਰੋਲਾ ਜਿਹਾ ਮਾਰ ਲੈਂਦੀ ਹੁੰਦੀ ਕਿ ਕਾਲਾ ਮੁੜ ਕੇ ਮਾਂਜਣਾ ਔਖਾ ਹੁੰਦਾ। ਤੇ ਆਪਾਂ ਰੱਖਤਾ ਵਾ ਪਤੀਲਾ ਉੱਪਰ, ਹੁਣ ਪਾ ਦਾਂਗੇ ਪਾਣੀ ਤੇ ਨਾਲ ਪਾ। ਲਓ ਜੀ, ਪਾਣੀ ਆਪਾਂ ਉੱਪਰ ਰੱਖਤਾ ਵਾ ਅੱਗ ਬਾਲ ਕੇ। ਤੇ ਬਸ ਇੱਥੇ ਸ਼ਲਗਮ ਜਿਹੜੇ ਚੀਰੇ ਗਏ ਸੀਗੇ ਤੇ ਮੈਂ ਕਿਹਾ ਮੇਥੀ ਵੀ ਨਾ ਚੀਰ ਕੇ ਨਾਲ ਹੀ ਪਾ ਦਿੰਦੀ ਹਾਂ। ਤੇ ਮੇਥੀ ਜ਼ਿਆਦਾ ਹੀ ਆਪਣੀ ਜਿੰਨੀ ਲੋੜ ਸੀ ਸ਼ਲਗਮਾਂ 'ਚ ਪਾਉਣ ਦੀ, ਆਪਾਂ ਉਨੀ ਸ਼ਲਗਮਾਂ 'ਚ ਪਾ ਦਾਂਗੇ। ਤੇ ਬਾਕੀ ਮੇਥੀ ਆਪਾਂ ਰੱਖ ਲਈ ਸੀ, ਮੈਂ ਬੱਚਿਆਂ ਦੀ ਰੋਟੀ ਰੂਟੀ ਲੱਥ ਜੂਗੀ, ਕਿਉਂਕਿ ਉਹ ਸ਼ਲਗਮ ਨਹੀਂ ਖਾਂਦੇ, ਚੱਲ ਲੂਣ ਵਾਲੀ ਰੋਟੀ 'ਚ ਆਟੇ 'ਚ ਪੈ ਕੇ ਤੇ ਰੋਟੀ ਲੱਥ ਜੂਗੀ। ਤੇ ਆਂਟੀ ਹੁਣੀ ਦੋਵੇਂ ਚਲ ਗਈਆਂ ਸੀਗੀਆਂ, ਆਂਟੀ ਦੀ ਦੋਵੇਂ ਸਕੇ ਦਰਾਣੀ ਜਠਾਣੀ ਸੀਗੀਆਂ, ਉਹ ਦੋਵੇਂ ਜਣੀਆਂ ਚਲ ਗਈਆਂ ਸੀ। ਤੇ ਬਸ ਆਪਣਾ ਕੰਮ ਜਿਹੜਾ ਚੱਲਦਾ ਪਿਆ ਸੀਗਾ, ਆਪਾਂ ਸਬਜ਼ੀ ਭਾਜੀ ਵਾਲੇ ਹੋਏ ਹਾਂ। ਤੇ ਇੱਥੇ ਗੁਰਸੇਵਕ ਨਾਲ ਨਾਲ ਵੀਡੀਓ ਬਣਾਉਣ ਡੇ ਤੇ ਨਾਲ ਨਾਲ ਅਸੀਂ ਦੋਵੇਂ ਜਣੇ ਭੈਣ ਭਰਾ ਗੱਲਾਂ ਕਰਨ ਡਏ ਹਾਂ। ਤੇ ਪਤਾ ਨਹੀਂ ਕੀ ਕਹਿਣ ਡੇ ਗੁਰਸੇਵਕ ਇੱਥੇ ਮੈਨੂੰ, ਤੇ ਮੈਂ ਇਹਨੂੰ ਹੱਸਣ ਡਈ, ਮੈਂ ਕਿਹਾ ਗੁਰਸੇਵਕ ਤੂੰ ਵੀ ਖਾਣੇ ਆ? ਤੇ ਕਹਿੰਦਾ ਆਹੋ ਬਣਾ ਲਾ, ਮੈਨੂੰ ਦੇ ਦੀ, ਮਿਰਚ ਪਰ ਘੱਟ ਪਾਈ, ਮਿਰਚ ਬਹੁਤ ਘੱਟ ਖਾਂਦੇ ਗੁਰਸੇਵਕ ਹੋਣੀ ਬਹੁਤ ਜ਼ਿਆਦਾ। ਅਜੇ ਨਿੱਕਾ ਵੀਰ ਇਹਦਾ ਖਾ ਲੈਂਦਾ ਗੁਰਸਾਹਿਬ, ਤੇ ਗੁਰਸੇਵਕ ਬਹੁਤ ਮਿਰਚ ਘੱਟ ਖਾਂਦਾ ਵਾ। ਤੇ ਮੈਨੂੰ ਕਹਿੰਦੇ ਭਾਬੀ ਮਿਰਚ ਨਾ ਪਾਈ, ਤੇ ਮੈਂ ਚੱਲ ਵੇਖ ਲੈਂਦੇ ਮਿਰਚ ਤੈਨੂੰ ਤੜਕੇ ਤੋਂ, ਮਤਲਬ ਤੂੰ ਆਪਣਾ ਅਲੱਗ ਲਾ ਲਈ, ਮੈਂ ਆਪਣਾ ਅਲੱਗ ਲਾ ਲੂੰ। ਤੇ ਕਹਿੰਦਾ ਠੀਕ ਹੈ, ਮੈਨੂੰ ਤੜਕੇ ਤੋਂ ਬਿਨਾਂ ਵਾਲੀ ਦੇ ਦੀ। ਤੇ ਬਸ ਇੱਥੇ ਮੈਂ ਨਾਲ ਨਾਲ ਗੱਲਾਂ ਮਾਰਦੇ ਮਾਰਦੇ ਸ਼ਲਗਮ ਕੱਟ ਕੇ ਉਸ ਤੋਂ ਬਾਅਦ ਆਪਾਂ ਪਤੀਲੇ 'ਚ ਪਾ ਦਾਂਗੇ ਤੇ ਉਨੀ ਦੇਰ ਨੂੰ ਬੱਚੇ ਜਿਹੜੇ ਆ ਜਾਣਗੇ, ਫਿਰ ਚਾਹ ਫੇਰ ਬਣਾਉਣੀ ਬੱਚਿਆਂ। ਇੱਥੇ ਆਪਣੇ ਸ਼ਲਗਮ ਜਿਹੜੇ ਬਣ ਚੁੱਕੇ ਤੇ ਬਸ ਮੈਂ ਅੱਲਣ ਪਾ ਕੇ ਤੇ ਹੁਣ ਆਪਾਂ ਘੋਟਾ ਜਿਹੜਾ ਮਾਰ ਲਾਂਗੇ, ਘੋਟ ਲਵਾਂਗੇ। ਤੇ ਬਸ ਘੋਟ ਘੁੱਟ ਕੇ ਉਸ ਤੋਂ ਬਾਅਦ ਆਪਾਂ ਰੋਟੀ ਵੀ ਜਿਹੜੀ ਚੁੱਲ੍ਹੇ 'ਤੇ ਬਣਾ ਲਾਂਗੇ ਫੁਲਕੇ। ਤੇ ਤੜਕਾ ਅੰਦਰ ਮੈਂ ਕੱਟ ਕੁੱਟ ਲਿਆ ਵਾ, ਤੜਕਾ ਡਿਆ ਵਾ ਭੁੱਜਣ, ਉਹਨੂੰ ਮੈਂ ਭੁੰਨ ਭੁੰਨ ਲੈਂਦੀ ਹਾਂ ਤੜਕੇ ਨੂੰ ਅੰਦਰ, ਕਿਉਂਕਿ ਫਿਰ ਬਾਹਰ ਨਾ ਕਾਲੀ ਕੜਾਹੀ ਹੋ ਜਾਂਦੀ ਅਤੇ ਨਾਲੇ ਨਾ ਹਨੇਰਾ ਹੋ ਜਾਣਾ ਸੀਗਾ। ਤੇ ਮੈਂ ਕਿਹਾ ਚੱਲ ਅੰਦਰ ਕਰ ਲੈਂਦੇ ਹਾਂ, ਇਹ ਸ਼ਲਗਮਾਂ ਨੂੰ ਤੜਕਾ ਅੰਦਰ ਲਾ ਲੈਂਦੇ ਹਾਂ। ਤੇ ਮਨਮੀਤ ਦੇ ਪਾਪਾ ਨੂੰ ਕਹਿੰਦੀ, ਮੈਂ ਕਿਹਾ ਇੱਥੇ ਅੱਗ ਗਾੜੀ ਬੈਠ ਕੇ ਰੋਟੀ ਖਾ ਲਓ ਤੁਸੀਂ, ਮੈਂ ਇੱਥੇ ਫੁਲਕੇ ਲਾ ਲੈਂਦੀ। ਕਹਿੰਦੇ ਠੀਕ ਆ ਲਾ ਲਓ, ਇੱਥੇ ਲਾ ਲਓ। ਉਹਨਾਂ ਨੇ ਲਾਗੇ ਬੈਠ ਕੇ ਖਾ ਲਈ ਸੀਗੀ ਫੁਲਕੇ, ਤੇ ਆਪਾਂ ਜਿਹੜੇ ਫੁਲਕੇ ਇੱਥੇ ਹੀ ਪਕਾ ਲਾਂਗੇ। ਤੇ ਆਹ ਵੇਖੋ ਸ਼ਲਗਮ ਕਿੰਨੇ ਸੋਹਣੇ ਬਣੇ ਬਣੇ ਨਾ, ਹੈਗੇ ਥੋੜ੍ਹੇ ਜਿਹੇ ਸੀਗੇ ਤੇ ਉਹ ਥੋੜ੍ਹੇ ਜਿਹੇ ਹੀ ਰਹਿ ਗਏ। ਮੈਂ ਛਿੱਲੜਾਂ ਛੁੱਲੜਾਂ ਵੀ ਲਾਤੀਆਂ ਤੇ ਉਹ ਥੋੜ੍ਹੇ ਜਿਹੇ ਰਹਿ ਗਏ। ਮੈਂ ਚੱਲ ਕੋਈ ਨਾ, ਇੱਕ ਅੱਧਾ ਤੜਕਾ ਜਿਹੜਾ ਉਹੀ ਸਹੀ, ਮਤਲਬ ਰਾਤ ਦਿਨ ਦਾ ਡੰਗ ਹੋ ਜੂ ਓਨਾ ਹੀ ਬੜਾ। ਤੇ ਇੱਥੇ ਨਾ ਅਸੀਂ ਹੈ ਨਾ ਕਈ ਖੰਡ ਨਹੀਂ ਪਾਉਂਦੇ ਵੀ ਸ਼ਲਗਮਾਂ 'ਚ, ਪਰ ਮੈਂ ਥੋੜ੍ਹੀ ਜਿਹੀ ਪਾਉਣੀ, ਥੋੜ੍ਹੀ ਨਾ ਕਸੈਲੇ ਜਿਹੇ ਨਹੀਂ ਰਹਿੰਦੇ, ਫਿਰ ਥੋੜ੍ਹੀ ਜਿਹੀ ਖੰਡ ਪਾ ਲਈਏ, ਥੋੜ੍ਹੇ ਮਿੱਠੇ ਮਿੱਠੇ ਜਿਹੇ ਬਣਦੇ। ਉਹ ਸ਼ਲਗਮ ਤਾਂ ਵੈਸੇ ਵੀ ਬਹੁਤ ਮਿੱਠੇ ਸੀ, ਪਰ ਥੋੜ੍ਹੀ ਜਿਹੀ ਖੰਡ ਜਿਹੜੀ ਪਾ ਲੈਣੀ, ਅਸੀਂ ਤਾਂ ਪਾਉਣੇ ਪਾਉਣੇ ਆ, ਚਲੋ ਆਪੋ ਆਪਣਾ ਹੈ ਨਾ ਹਿਸਾਬ ਕਿਤਾਬ। ਕਈ ਗੁੜ ਪਾ ਲੈਂਦੇ ਆ, ਬਟ ਮੈਂ ਖੰਡ ਪਾਤੀ ਥੋੜ੍ਹੀ ਜਿਹੀ ਬਸ। ਤੇ ਇੱਥੇ ਹੁਣ ਆਪਾਂ ਜਿਹੜਾ ਸ਼ਲਗਮ ਜਿਹੜੇ ਘੋਟ ਤੇ ਐਂ ਚੰਗੀ ਤਰ੍ਹਾਂ ਘੋਟਾ ਮਾਰਤਾ ਸੀ, ਘੁਲ ਤੇ ਝੱਟ ਜਾਂਦੇ, ਕਿੱਲੋ ਤੇ ਸ਼ਲਗਮ ਸੀ, ਸਾਰੇ ਕੁਛ ਛਿੱਲੜਾਂ ਛਿੱਲੜਾਂ ਲੱਥ ਗਈਆਂ ਸੀਗੀਆਂ। ਤੇ ਬਸ ਇੱਥੇ ਆਪਾਂ ਹੁਣ ਸ਼ਲਗਮ ਲਾ ਕੇ ਥੱਲੇ ਤੇ ਅੰਦਰ ਜਿਹੜੀ ਤੜਕਾ ਜਿਹੜਾ ਲਾ ਲੂੰਗੀ ਅੰਦਰ, ਮੈਂ ਤੜਕਾ ਅੰਦਰ ਲਾ ਲੂੰਗੀ ਗੈਸ 'ਤੇ। ਇੱਥੇ ਬਸ ਆਪਾਂ ਜਿਹੜੀ ਕੜਾਹੀ ਜਿਹੜੀ ਰੱਖਤੀ ਆ ਉੱਪਰ ਅਤੇ ਤੇਲ ਪਾ ਤਾ ਵਿੱਚ ਅਤੇ ਬਸ ਹੁਣ ਤੜਕਾ ਜਿਹੜਾ ਭੁੰਨ ਲਾਂਗੇ ਅੰਦਰ। ਤੜਕਾ ਆਪਾਂ ਸਾਰਾ ਕੁਛ ਕੱਟ ਲਿਆ ਵਾ, ਗੰਢੇ, ਅਦਰਕ, ਟਮਾਟਰ, ਹਰੀ ਮਿਰਚ। ਉਸ ਤਰ੍ਹਾਂ ਸ਼ਲਗਮਾਂ 'ਚ ਵੀ ਪਾਈ, ਥੋੜ੍ਹੀ ਪਾਈ ਅਤੇ ਬਟ ਤੜਕੇ 'ਚ ਵੀ ਥੋੜ੍ਹੀ ਪਾ ਲਾਂਗੇ ਆਪਾਂ। ਅਤੇ ਬਸ ਇੱਥੇ ਤੜਕਾ ਹੈ ਨਾ ਭੁੱਜ, ਤੇਲ ਗਰਮ ਹੁੰਦੇ ਤੱਕ ਮੈਂ ਆਟਾ ਜਿਹੜਾ ਗੁੰਨਣ ਡਈ ਹਾਂ ਇੱਥੇ। ਮੈਂ ਕਿਹਾ ਚੱਲ ਮੈਂ ਆਟਾ ਜਿਹੜਾ ਗੁੰਨ ਲਾਂ, ਆਟਾ ਗੁੰਨ ਕੇ ਅਤੇ ਫਿਰ ਆਪਾਂ ਕਿ ਫੁਲਕੇ ਜਿਹੜੇ ਚੁੱਲ੍ਹੇ 'ਤੇ ਲਾ ਲੈਂਦੇ, ਕਿਉਂਕਿ ਮਨਮੀਤ ਦੇ ਪਾਪਾ ਕਹਿੰਦੇ ਆਪਾਂ ਇੱਥੇ ਹੀ ਖਾ ਲੈਣੇ ਆ, ਠੰਡ ਹੈਗੀ ਆ ਅਤੇ ਚੁੱਲ੍ਹੇ ਘੜੀ ਅੱਗ ਬਲਣ ਡਈ ਬੜੀ ਸੋਹਣੀ ਅਤੇ ਚੁੱਲ੍ਹੇ ਘੜੀ ਬੈਠ ਕੇ ਖਾ ਲਾਂਗੇ। ਅਤੇ ਮੈਂ ਕਿਹਾ ਚਲੋ ਠੀਕ ਆ। ਆਪਾਂ ਆਟਾ ਊਟਾ ਗੁੰਨ ਕੇ ਅਤੇ ਫਿਰ ਆਪਾਂ ਤੜਕਾ ਲਾ ਕੇ ਫੁਲਕੇ ਆਪਾਂ ਚੁੱਲ੍ਹੇ 'ਤੇ ਪਕਾ ਲਏ ਸੀਗੇ। ਇੱਥੇ ਬਸ ਮੈਂ ਲੱਗ ਪਈ ਸੀਗੀ ਤੜਕਾ ਲਾ ਕੇ ਅਤੇ ਫੁਲਕੇ ਲੱਗ ਪਈ ਸੀਗੀ ਚੁੱਲ੍ਹੇ 'ਤੇ ਬਣਾਉਣ। ਮੈਂ ਕਿਹਾ ਚੁੱਲ੍ਹੇ 'ਤੇ ਫੁਲਕੇ, ਮਨਮੀਤ ਦੇ ਪਾਪਾ ਕਹਿੰਦੇ ਚੱਲ ਚੁੱਲ੍ਹੇ 'ਤੇ ਬਣਾ ਲਾ। ਚੁੱਲ੍ਹੇ 'ਤੇ ਦੱਸਾਂ ਕੀ ਹੈ, ਚੁੱਲ੍ਹੇ 'ਤੇ ਰੋਟੀ ਖਾਣ ਦਾ ਨਜ਼ਾਰਾ ਹੀ ਵੱਖਰਾ, ਅੱਗ ਗਾੜੀ ਹੈ ਨਾ, ਬੜਾ ਮਜ਼ਾ ਆਉਂਦਾ ਅੱਗ ਗਾੜੀ ਬੈਠ ਕੇ ਰੋਟੀ ਖਾਣ ਦਾ। ਅਤੇ ਜਦੋਂ ਸ਼ਲਗਮ ਸਾਗ ਵੈਸੇ ਵੀ ਅਸੀਂ ਬਣਾਈਆਂ, ਅਸੀਂ ਚੁੱਲ੍ਹੇ 'ਤੇ ਰੋਟੀ ਰਾਤ ਦੀ ਲਾ ਲੈਣੀ ਹੁੰਦੀ ਆ। ਅਤੇ ਇੱਧਰ ਗੁਰਫਤਿਹ ਖਾਣ ਨਹੀਂ ਡਿਆ ਅਤੇ ਮੈਂ ਇਹਨੂੰ ਆਵਾਜ਼ਾਂ ਮਾਰਨ ਦੀ ਕਿ ਰੋਟੀ ਖਾ ਲਾ, ਰੋਟੀ ਖਾ ਲਾ, ਇਹ ਰੋਟੀ ਨਹੀਂ ਖਾਣ ਡਿਆ ਵੀ, ਕਹਿਣ ਡਿਆ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਬੁਰਕੀ ਖਾ ਕੇ ਅਤੇ ਫਿਰ ਸਾਈਕਲ ਦੇ ਆਪਣੇ ਸਾਈਕਲ ਭਜਾਈ ਫਿਰਦੇ, ਸਾਈਕਲ ਚਲਾਉਣ ਲੱਗ ਪਿਆ ਸੀਗਾ। ਅਤੇ ਬਸ ਇੱਥੇ ਮਨਮੀਤ ਦੇ ਪਾਪਾ ਡਏ ਸੀ ਖਾਣ ਰੋਟੀ ਸ਼ਲਗਮਾਂ ਨਾਲ ਅਤੇ ਸ਼ਲਗਮ ਬਹੁਤ ਜ਼ਿਆਦਾ ਸਵਾਦ ਬਣੇ ਆ। ਮੈਂ ਕਿਹਾ ਚੱਲ ਵਧੀਆ ਹੋ ਗਿਆ ਹੈ ਨਾ। ਅਤੇ ਇਹ ਨਾ ਬੜੇ ਦਿਨਾਂ ਦੀ ਮੈਂ ਇਹਨਾਂ ਨੂੰ ਕਹਿੰਦੀ ਕਿ ਸ਼ਲਗਮ ਲੈ ਕੇ, ਸ਼ਲਗਮ ਲੈ ਕੇ ਆਓ, ਇਹਨਾਂ ਨੇ ਟਾਈਮ ਟੂਮ ਨਹੀਂ ਬਸ ਇਸ ਤਰ੍ਹਾਂ ਲੱਗਣ ਡਿਆ, ਕਦੀ ਲੇਟ ਆਉਂਦੇ, ਕਦੀ ਕਿਸ ਤਰ੍ਹਾਂ, ਕਦੀ ਕਿਸ ਤਰ੍ਹਾਂ। ਅਤੇ ਇਹਨਾਂ ਫਿਰ ਰਾਤੀ ਲਿਆਂਦੇ ਅਤੇ ਆਪਾਂ ਚਲੋ ਅੱਜ ਬਣਾ ਲਏ ਹੈ ਨਾ। ਅਤੇ ਸ਼ਲਗਮ ਸਾਗ ਵੈਸੇ ਵੀ ਹੈ ਨਾ ਚੁੱਲ੍ਹੇ 'ਤੇ ਰਿੱਝੇ ਉਹੀ ਸਵਾਦ ਲੱਗਦਾ ਵਾ, ਜਿਹੜਾ ਗੈਸ ਗੂਸ ਵਾਲਾ ਉਹ ਨਹੀਂ ਵਧੀਆ ਲੱਗਦਾ। ਅਤੇ ਆਪਾਂ ਇੱਥੋਂ ਨਾਲ ਨਾਲ ਫੁਲਕੇ ਜਿਹੜੇ ਰੋਟੀ ਲਾ ਕੇ ਇਹਨਾਂ ਨੂੰ ਖਵਾ ਕੇ ਫਿਰ ਆਪਾਂ ਖਾ ਲਈ ਸੀਗੀ। ਉਸ ਤੋਂ ਬਾਅਦ ਆਪਾਂ ਭਾਂਡਾ ਠੀਕਰ ਜੋ ਭਾਂਡਾ ਛੰਨਾ ਉਹ ਸਾਫ਼ ਕਰ ਲਾਂਗੇ, ਰਸੋਈ ਸਾਫ਼ ਕਰ ਲਾਂਗੇ। ਇੱਥੇ ਆਪਾਂ ਰੋਟੀ ਪਾਣੀ ਖਾ ਕੇ ਉਸ ਤੋਂ ਬਾਅਦ ਭਾਂਡੇ ਸਾਫ਼ ਕਰ ਲਾਂਗੇ।
ਬਾਥਰੂਮ ਚ ਲਾਇਆ, ਬਾਥਰੂਮ ਚ ਲਾਇਆ।
ਅਤੇ ਇੱਥੇ ਆ ਗਿਆ ਆਪਣਾ ਸਮਾਨ ਫਰਨੀਚਰ, ਬੜੇ ਦਿਨਾਂ ਤੋਂ ਵੇਟ ਸੀ ਕਿ ਇਹਨਾਂ ਨੂੰ ਮੈਂ ਕਿਹਾ ਅੱਜ ਨਹੀਂ ਆਉਂਦਾ, ਅੱਜ ਨਹੀਂ ਆਉਂਦਾ। ਅਤੇ ਭਾਜੀ ਕਹਿੰਦੇ ਕਿ ਨਹੀਂ ਅੱਜ ਆ ਜਾਊਗਾ ਇਹ, ਤੁਸੀਂ ਵੇਟ ਕਰੋ, ਇਹ ਅੱਜ ਸਮਾਨ ਆਊਗਾ ਤੁਹਾਡਾ। ਅਤੇ ਮੈਂ ਕਿਹਾ ਠੀਕ ਵਾ। ਅਤੇ ਇੱਥੇ ਆਪਣਾ ਫਰਨੀਚਰ ਜਿਹੜਾ ਆ ਗਿਆ ਸੀ ਅਤੇ ਬੜੇ ਦਿਨਾਂ ਤੋਂ ਅੱਜ ਭਾਜੀ ਕਹਿੰਦੇ ਆਂਦੇ ਤੁਹਾਨੂੰ ਸਰਪ੍ਰਾਈਜ਼ ਹੀ ਦੇਣਾ ਵਾ ਕਿ ਮੈਂ ਕਿਹਾ ਨਹੀਂ, ਤੁਸੀਂ ਝੂਠ ਬੋਲਦੇ, ਨਹੀਂ ਲੈ ਕੇ ਆਉਣਾ ਅੱਜ ਸਮਾਨ ਤੁਸੀਂ। ਕਹਿੰਦੇ ਨਹੀਂ ਲੈ ਕੇ ਆਉਣਾ, ਆਉਣਾ ਵਾ ਕਿ ਲੋਡਿੰਗ ਹੋਣ ਡਿਆ, ਉਦੋਂ ਅਸੀਂ ਰੋਟੀ ਪਕਾਉਣ ਲੱਗੇ, ਉਦੋਂ ਕਹਿੰਦੇ ਲੋਡ ਕਰਨ ਡਏ ਆ ਗੱਡੀ। ਅਤੇ ਮੈਂ ਕਿਹਾ ਠੀਕ ਵਾ। ਅਤੇ ਬਸ ਇੱਥੇ ਬੱਚੇ ਬਹੁਤ ਜ਼ਿਆਦਾ ਖੁਸ਼ ਸੀ। ਗੁਰਫਤਿਹ ਕਹਿੰਦਾ ਪਾਪਾ ਡੀਜੇ ਆ ਗਏ। ਮੈਂ ਕਿਹਾ ਡੀਜੇ ਕੀ ਕਰਨੇ ਫਤਿਹ ਆਪਾਂ।
ਠੀਕ ਗੱਲ ਜੀ, ਗੱਲ ਠੀਕ ਠਾਕ, ਵਧੀਆ। ਲਾਈਏ?
ਲਾਈਏ।
ਤੇਰੇ ਬਿਨਾਂ ਨਾ ਗੁਜ਼ਾਰਾ ਏ।
ਨਹੀਂ ਨਹੀਂ, ਲਾਈਏ, ਹੈ ਕੋਈ ਬੰਦਾ? ਆਵੇ ਨਾਲ ਦੂਜਾ ਕਿੱਥੇ ਆ ਦੋਂਦੀ?
ਬੰਦਾ ਇਹੋ ਹੀ ਆ। ਆਵੇ ਆਵੇ।
ਕਿੱਥੇ ਆ?
ਆਵੇ, ਚੱਲ ਮੈਂ ਖੋਲਾਂ।
ਪੁੱਤ ਆ ਇੱਧਰ। ਚੱਲ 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 ਚੱਲ, ਲੋੜ ਪੈ ਗਈ ਆ। ਭੈਣ ਚੈਟਿੰਗਾਂ ਛੱਡ ਦੇ ਹੁਣ ਤੂੰ। ਸਾਰਾ ਕੁਝ ਆ ਗਿਆ ਭਾਜੀ।
ਓਹੋ, ਇੱਥੇ ਤੇ ਰੁਕਦੀ ਵੀ ਨਹੀਂ ਹੈਗੀ।
ਆਂਟੀ ਆ ਗਈ ਆ, ਪਤਾ ਲੱਗ ਗਿਆ ਕਿ ਤੈਨੂੰ ਕਿੱਦਾਂ ਲੱਗ ਹੈ?
ਉਹ ਲਵਾ ਜਾ ਕੇ।
ਚੱਲ ਫੜ ਲੈ ਡੋਡੀ, ਲੈ ਜਾ।
ਨਹੀਂ ਆ।
ਉਹ ਡਰਾਇੰਗ ਰੂਮ ਦਾ ਖੋਲ ਦੋ।
ਮੈਂ ਪਰਾਂ ਕਰਾਂ ਬਚਾਏ ਹੋ ਗਿਆ। ਉਹ ਆਪਣਾ ਕਰਨਾ ਬੜਾ ਸੋਹਣਾ ਸੀ। ਇਹ ਬਣਾ ਹੈਗਾ ਨਹੀਂ ਮੁਝੇ ਵਿਚਾਰ ਕਹਿਣਾ।
ਇੱਕ ਮਿੰਟ ਨਿਕਲ ਤੇ ਲੈਂਦੇ।
ਸੇਵ ਪਾ ਵਿੱਚ ਆ ਗਈ ਉਹ।
ਅੱਛਾ ਸੱਚੇ ਰੁਕ ਜਾਣਾ ਵਾ। ਚੱਲਾਂਗੇ।
ਇਹ ਵੱਡਾ ਆਉਂਦੀ ਨਾ ਆਉਂਦੀ, ਆਹ ਖੋਲ ਸੇਵ ਕਾ ਦੂਜਾ ਵੀ ਤੇ ਨਹੀਂ ਚੱਲ ਜਾਓਗੇ।
ਤੁਸੀਂ ਆਪ ਵੇਖ ਲਾਇਆ, ਮੈਂ ਤੈਨੂੰ ਉਹ ਸਹੀ ਸੀ ਉਦਾਂ।
मम्मा अपने से ज्यादा ਕਮਰਾ।
ਉਹ ਖੋਲਣਾ ਹੈ। ਹੋਸ਼ ਨਹੀਂ ਆ ਤੇਰਾ। ਤੇਰੇ ਬਿਨਾਂ ਨਾ ਗੁਜ਼ਾਰਾ ਏ।
ਆਇਓ ਕੋਈ ਡਰ ਨਹੀਂ ਸੋਫਾ।
ਜਾ ਭਾਬੀ ਨਾਲ ਲਵਾ ਉਹਨਾਂ ਦੇ। ਕਿੰਨੇ ਵਿੱਚ ਕੰਮ ਕਰਦੇ ਆ। ਨਹੀਂ ਮੈਂ
ਆਉਦੇ ਮੈਂ
ਫੜ ਲੈ ਜਾਏਗਾ।
ਕਰ ਦੇ।
ਤਗੜਾ ਬੰਦਾ ਰੇ।
ਇਹ ਰਣਦੀਪ ਚਾਹ ਬਣਾ ਲਾ।
ਆ ਬਣਾ ਬਣਾ ਦੇ। ਬਣਾ ਬਣਾ ਲਾ।
ਆ ਪੀਣੀ ਹੋ ਜਾ, ਕਿੱਥੇ ਗਿਆ ਵਾ?
ਆਹੋ ਤੇ ਪੀ ਲਿਓ ਥੋੜੀ ਥੋੜੀ।
ਮੈਂ ਨਹੀਂ ਪੀਣੀ ਚਾਹ, ਇਹਨਾਂ ਨੇ ਪੀਣੀ।
ਇਹ ਸਾਰਾ ਬੋਲ ਤੂੰ। ਠੀਕ ਹੈ। ਓ
ਦੂਜਾ।
ਆਹ ਸਾਹਮਣੇ ਆ ਬੂਹਾ।
ਖੋਲ ਮਨਮੀਤ ਉਧਰ ਨੂੰ।
ਆੜੋ ਦੇ।
ਆ ਤੋਂ ਬੁਆ।
ਚੱਲ
ਮੈਂ ਹੱਥ ਕਰ ਦੇ ਨਾ।
ਹੱਥ ਨਹੀਂ ਕੰਮ ਆਉਂਦੇ ਗਾਂ ਆਇਆ।
ਚੱਲ ਜਾਓ।
ਸਿੱਧਾ ਹੋ ਗਿਆ ਤੇਰੇ ਨਾ। ਸਿੱਧਾ ਹੋ ਭਰਾਵਾ।
ਗੁਰਫਤਿਹ ਪਰਾਂ ਆ ਜਾ ਪੁੱਤ।
ਐ ਕਰ। ਨਾ ਜੋੜਦੇ ਬੈਠ ਦੇ।